ਆਪਾਂ ਪਹੁੰਚ ਗਏ Fatehgarh sahib. ਰਾਤ ਦਾ ਨਾ ਬਾਰਾਂ ਵਜੇ ਦਾ ਟਾਈਮ ਹੋ ਗਿਆ ਤੇ ਜਾਮ ਦੇਖੋ, ਗੱਡੀਆਂ ਜਿਸ ਜਿਸ ਤਰ੍ਹਾਂ ਜਿਸ ਤਰ੍ਹਾਂ ਕਰਕੇ ਬੰਦੇ ਲੇਟ ਆਨੇ। ਕਿਉਂਕਿ ਧੰਨਵਾਦ ਆ ਬਾਈ ਪੁਲਿਸ ਵਾਲਿਆਂ ਦਾ, ਪੁਲਿਸ ਇਹ ਵੀ ਬਹੁਤ ਪਿਆਰ ਨਾਲ ਸਮਝਾਉਂਦੇ। gurudwarasahib fatehgarhsahib. ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆ Fatehgarh sahib ਤੇ ਅੱਜ ਗਬਲਾ ਦੀਵਾਨ ਹੈ। ਸ਼ਾਮ ਦਾ ਟਾਈਮ ਹੋ ਗਿਆ ਤੇ ਜਾਮ ਦੇਖੋ ਕਿੰਨਾ ਲੱਗਿਆ ਹੋਇਆ ਆ। ਇੱਧਰ ਚੈੱਕ ਕਰੋ ਯਾਰ ਕਿੰਨਾ ਜਾਮ ਹੈ। ਇਸ ਟਾਈਮ ਆਪਾਂ ਜਿਹੜਾ ਰਾਜਪੁਰੇ ਤੋਂ ਰੋਡ ਆਉਂਦਾ ਨਾ ਲਾਂਡਰਾਂ ਨੂੰ, ਉਹ ਰੋਡ ਪਰ ਹੈ। ਤੁਸੀਂ ਹਿਸਾਬ ਲਾ ਲਓ, ਮੈਂ ਕਹਿੰਦਾ ਵੀ ਕਿੰਨੇ ਕਿਲੋਮੀਟਰ ਹੋਣਾ ਪਿੰਦਰਾ ਪਿੱਛੇ ਤੇ ਜਾਮ?
ਕਿਆ ਇਹਦਾ ਬਾਈ ਹੋਊਗਾ ਦਸ ਬਾਰਾਂ ਕਿਲੋਮੀਟਰ ਦਾ ਜਾਮ ਆ। ਇੱਧਰ ਨੂੰ ਵੈਸੇ ਛੇ ਸੱਤ ਕਿਲੋਮੀਟਰ ਤਾਂ ਆਪਾਂ ਆ ਗਏ।
ਹਾਂ, ਪਿੱਛੇ ਤੇ ਛੇ ਸੱਤ ਕਿਲੋਮੀਟਰ ਜਾਮ ਚ ਆਪਾਂ ਆ ਗਏ ਤੇ ਹਜੇ ਤੱਕ ਇਹ ਖਤਮ ਨਹੀਂ ਹੋਇਆ ਹੈਗਾ। ਆਹ ਦੇਖ ਲਓ ਕਿੰਨਾ ਜ਼ਿਆਦਾ ਜਾਮ ਹੈ। ਸ਼ਾਮ ਟਾਈਮ ਮੈਨੂੰ ਲੱਗਦਾ ਹੋ ਜਾਂਦਾ ਇਹ, ਕਿਉਂਕਿ ਆਪਾਂ ਵੀ ਸ਼ਾਮ ਨੂੰ ਤੁਰੇ ਆ।
ਨਹੀਂ ਬਾਈ, ਆ ਨਾ ਸਰਹੰਦ ਕਾ ਸਭਾ ਕਰਕੇ ਹੀ ਹੈ, ਸ਼ਹੀਦੀ ਜੋੜ ਮੇਲੇ ਕਰਕੇ।
ਹਾਂ, ਵੈਸੇ ਹੈ ਸਭਾ ਕਰਕੇ, ਸ਼ਹੀਦੀ ਜੋੜ ਮੇਲਾ ਨਾ, ਤਾਂ ਕਰਕੇ ਲੰਗਰ ਲੱਗੇ ਹੋਏ ਆ, ਤਾਂ ਕਰਕੇ ਥੋੜ੍ਹਾ ਜਿਹਾ ਜਾਮ ਲੱਗਿਆ ਹੋਇਆ ਇੱਧਰ। ਚਲੋ ਅੱਗੇ ਅੱਗੇ ਦੇਖਦੇ ਹਾਂ ਲਾਂਡਰਾਂ ਤੱਕ ਹੈਗਾ ਕਿ ਨਹੀਂ ਹੈਗਾ ਇਹ। ਫਿਰ ਆਹ ਦੇਖ ਬਾਈਆਂ ਕੋਲ ਝੰਡੇ ਲਏ ਆਪਾਂ, ਸਾਰੇ ਬੰਦੇ ਨਿਸ਼ਾਨ ਸਾਹਿਬ ਲਾ ਕੇ ਜਾਂਦੇ ਆ।
ਮੈਂ ਕੱਪੜਾ ਲੈ ਲੈਂਦੇ ਆਪਾਂ, ਚੇਂਜ ਕਰ ਲੈਂਦੇ, ਕੱਲਾ ਆਹੀ ਲੈ ਲੈਂਦੇ।
ਹੈਂ,
ਦੇਖ ਲਓ, ਆ ਵੀ ਸੌ ਵਾਲੀ ਤਾਂ।
ਕੱਪੜਾ ਡੰਡਾ ਤਾਂ ਹੈਗਾ ਹੀ ਹੈ।
ਚਲ ਆਹ ਲੈ ਲੈ ਫਿਰ ਨਾ, ਆਹ ਲਾ ਕੇ ਚੱਲ ਜਾਂਦੇ ਆ।
ਦਸ ਜਾਂ ਮੇਰਾ ਮਾ ਠੀਕ ਹੈ ਜੀ।
ਦਿਖਾਈ ਆ ਕਿਹੜਾ ਆ।
ਆ ਪੰਜ ਛੇ ਜੀ ਦਾ ਆ।
ਚੱਲ ਠੀਕ ਆ, ਆਹ ਲਾ ਲੈ ਫਿਰ। ਲਓ ਜੀ, ਇੱਧਰ ਹੀ ਬਾਈ ਲੈ ਕੇ ਆਏ ਆ ਉਰੇ। ਕਿਹੜਾ ਸ਼ਹਿਰ ਹੈ ਪਿੰਦਰਾ?
ਆ ਆ ਗਿਆ ਸਹਿਦਪੁਰ ਵਾਲਾ, ਸਹਿਦਪੁਰ ਵਾਲਾ।
ਕਿਹੜਾ? ਹਾਂ, ਸਵਾੜੇ। ਆਹ ਦੁਕਾਨ ਤੋਂ ਲੱਤੇ ਆਪਾਂ ਝੰਡੇ, ਸਾਰੇ ਬੰਦੇ ਲਾ ਰਹੇ ਆ ਉਰੇ। ਇੱਧਰ ਆ ਬਾਈ ਵੀ ਲਾ ਰਹੇ ਆ। ਭੀੜ ਬਹੁਤ ਹੈ, ਨਾਲੇ ਆਪਾਂ ਰਾਤ ਨੂੰ ਤੁਰੇ ਆ, ਫਿਰ ਵੀ ਬਹੁਤ ਜਾਮ ਲੱਗਿਆ ਹੋਇਆ ਉਰੇ ਬਾਈ। ਤੇ ਸੜਕ ਪੂਰੀ ਫੁੱਲ ਭਰ ਕੇ ਚੱਲਦੀ ਹੈ। ਕਈ ਜਗ੍ਹਾ ਤਾਂ ਬਹੁਤ ਜਾਮ ਹੈ, ਪਰ ਲੰਗਰ ਬਹੁਤ ਲੱਗੇ ਹੋਏ ਆ ਤੇ ਤਾਂ ਕਰਕੇ ਆਪਾਂ ਹੁਣ ਰਾਤ ਨੂੰ ਨਿਕਲੇ ਦੇ। ਅੱਜ ਗਬਲਾ ਦੀਵਾਨ ਹੈ। ਹਾਂ, ਨਿਸ਼ਾਨ ਸਾਹਿਬ ਵੀ ਲਾ ਲਿਆ। ਇੱਕ ਸਾਈਡ ਤੇ ਭਿੰਦਰ ਲਾਈ ਜਾਂਦਾ, ਹਨੇਰੇ 'ਚ ਦਿਖਤਾ ਰਿਹਾ ਨਹੀਂ। ਖੈਰ, ਟਰਾਲੀ ਟਰਾਲੀਆਂ ਭਰੀਆਂ ਜਾ ਰਹੀਆਂ ਬਾਈ Fatehgarh sahib ਨੂੰ। ਆਪਾਂ ਵੀ ਸਵਾੜੇ ਖੜੇ ਆ ਤੇ ਕੁਝ ਸੰਗਤਾਂ ਬਾਈ ਤੁਰ ਕੇ ਵੀ ਆ ਰਹੀਆਂ ਆ। ਆਹ ਦੇਖੋ ਬਾਈ ਤੁਰ ਕੇ ਜਾ ਰਹੇ ਆ। ਤੇ ਇੱਕ ਟਰਾਲੀ ਆ ਆ ਗਈ ਹੈ। ਆਪਾਂ ਮੁੱਲਾਂਪੁਰ ਵਾਲੇ ਦੇ ਲੰਗਰ 'ਚ ਪਹੁੰਚ ਗਏ, ਚੁੰਨੀ ਲੰਗਰ ਲੱਗਿਆ ਹੋਇਆ ਹੈ।
ਆਪਾਂ ਪਹੁੰਚ ਗਏ Fatehgarh sahib। Fatehgarh sahib ਪਰ ਆਮ ਖਾਸ ਬਾਗ ਚ ਆਏ ਆ। ਪਹਿਲਾਂ ਗੱਡੀ ਆਪਣੀ ਪਿੱਛੇ ਰੋਕਤੀ ਉਹਨਾਂ ਨੇ, ਪੁਲਿਸ ਵਾਲਿਆਂ ਨੇ ਅੱਗੇ ਆਉਣ ਨਹੀਂ ਦਿੱਤੀ ਹੈਗੀ, ਤਾਂ ਕਰਕੇ ਫਿਰ ਅੱਗੇ ਪੈਦਲ ਆਉਣਾ ਪਿਆ। ਆਮ ਖਾਸ ਬਾਗ ਵਿੱਚ ਪਹਿਲਾਂ ਉਰੇ ਸਾਹਿਬਜ਼ਾਦੇ ਦੀ ਫਿਲਮ ਦਿਖਾਈ ਜਾਂਦੀ ਹੈ, ਜਿਹੜੀ ਕਾਰਟੂਨ ਬਣੀ ਹੋਈ ਹੈ, ਤੇ ਉਹ ਗਬਲੇ ਦਿਨ ਦਿਖਾਈ ਜਾਂਦੀ ਹੈ, ਯਾਨੀ ਕਿ ਹੁਣ ਉਹ ਇਸ ਟਾਈਮ ਦਿਖਾ ਲਈ ਇਹਨਾਂ ਨੇ, ਹੁਣ ਉਰੇ ਕੁਛ ਨਹੀਂ ਹੈਗਾ। ਰਾਤ ਦਾ ਨਾ ਬਾਰਾਂ ਵਜੇ ਦਾ ਟਾਈਮ ਹੋ ਗਿਆ ਤੇ ਜਾਮ ਦੇਖੋ ਉਰੇ ਕਿੰਨਾ ਲੱਗਿਆ ਪਿਆ ਹੈ। ਤੇ ਕੁਝ ਇਹੋ ਜਿਹੇ ਲੋਕ ਵੀ ਹੁੰਦੇ ਆ। ਗੱਡੀਆਂ ਜਿਸ ਜਿਸ ਤਰ੍ਹਾਂ ਜਿਸ ਤਰ੍ਹਾਂ ਕਰਕੇ ਬੰਦੇ ਲੇਟ ਆਨੇ ਕਿਉਂਕਿ ਉਦੋਂ ਤੱਕ, ਪਰ ਇਹਦੇ ਅੱਗੇ ਜਾਣ ਨਹੀਂ ਦਿੰਦੇ ਪੁਲਿਸ ਵਾਲੇ। ਆ ਦੇਖੋ ਇੱਧਰੋਂ ਬੰਨੇ ਆ ਤੇ ਆਹ ਮੇਨ ਰਸਤਾ ਆ ਜਿਹੜਾ Fatehgarh sahib ਤੋਂ ਜੋਤੀ ਸਰੂਪ gurudwarasahib ਤੱਕ ਜਾਂਦਾ ਆ। ਆਹ ਦੇਖੋ ਬਹੁਤ ਭੀੜ ਹੈ ਫਿਰ ਵੀ। ਧੰਨਵਾਦ ਆ ਬਾਈ ਪੁਲਿਸ ਵਾਲਿਆਂ ਦਾ, ਪੁਲਿਸ ਇਹ ਵੀ ਬਹੁਤ ਪਿਆਰ ਨਾਲ ਸਮਝਾਉਂਦੇ ਬੰਦਿਆਂ ਨੂੰ ਯਾਰ ਇਹ ਨਾ। ਆਹ ਦੇਖੋ ਪਿੱਛੇ ਗੱਡੀਆਂ ਦਾ ਇੱਧਰ ਜਾਮ ਹੀ ਜਾਮ ਲੱਗਿਆ ਪਿਆ ਇਹ ਜਿਹੜਾ ਪਟਿਆਲੇ ਤੇ ਰੋਡ ਆ ਉਹ। ਸਾਹਮਣੇ ਇੱਧਰ ਨੂੰ ਗੁਰਦੁਆਰਾ ਜੋਤੀ ਸਰੂਪ ਸਾਹਿਬ ਹੈ। ਗੁਰਦੁਆਰਾ fatehgarhsahib, ਕਰੋ ਦਰਸ਼ਨ ਬਈ। ਟਾਈਮ ਰਾਤ ਦਾ ਇੱਕ ਵੱਜਣ ਵਾਲਾ ਹੋ ਗਿਆ, ਭੀੜ ਬਹੁਤ ਜ਼ਿਆਦਾ ਹੈ ਤੇ ਦਿਨ ਵਿੱਚ ਮੈਂ ਕਹਿੰਦਾ ਹੋਰ ਇਸ ਤੋਂ ਵੀ ਡਬਲ ਭੀੜ ਹੋ ਜਾਣੀ ਹੈ ਹਨਾ। ਤੇ ਆਹ ਦੇਖੋ ਚੈੱਕ ਕਰੋ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਪਿੰਡ ਵਾਲੇ ਲੰਗਰ 'ਚ, ਜਾ ਕੇ ਸੰਗਤ ਨੂੰ ਮਿਲਦੇ ਹਾਂ ਆਪਣੇ ਪਿੰਡ ਦੀ ਨੂੰ। ਆਜੋ ਫਿਰ ਚੱਲਦੇ ਹਾਂ ਬਾਈ।
ਆਜੋ ਜੀ ਆਜੋ ਸੰਗਤੋ, ਗਰਮਾ ਗਰਮ ਦੁੱਧ ਛਕ ਕੇ ਵਾਹਿਗੁਰੂ ਜੀ ਆਜੋ। ਲੌਂਗ ਇਲਾਇਚੀਆਂ ਵਾਲਾ ਦੁੱਧ, ਗਰਮਾ ਗਰਮ ਦੁੱਧ ਛਕ ਕੇ।